ਉਹ ਬੱਲੇ ਬਾਈ, ਕਿਆ ਹਾਲ ਚਾਲ ਨੇ?
ਬਾ ਵਧੀਆ ਵਧੀਆ ਜੀ।
ਆ ਕਿਆ ਕਰਦਾ ਉਰੇ ਬੈਠਾ?
ਉਹ ਜਿਹੜੇ ਮੀਟਿੰਗ ਵਾਲੇ ਅ, ਪੁਰਾਣਾ ਐਪ ਦੱਸ ਕੇ ਗਏ ਤੇ ਉਹ ਐਪ ਪਰ ਲੌਗਇਨ ਕਰਨ ਲੱਗਿਆ ਮੈਂ।
ਹਾਂ, ਉਹ ਆਹੋ ਸੱਚ ਯਾਰ, ਮੈਂ ਵੀ ਉਹ ਕਰ ਲਿਆ ਸੀ ਡਾਊਨਲੋਡ ਜਾਂ ਤਾਂ ਮੈਂ ਕਰ ਲਿਆ, ਪਰ ਮੇਰੇ ਤੋਂ ਲੋਗਿਨ ਨਹੀਂ ਹੋਇਆ।
ਹਾਂ, ਲੌਗਇਨ ਕਰਨਾ ਤਾਂ ਸੌਖਾ ਹੀ ਆ, ਪੰਜਾਬੀ ਚ ਤਾਂ ਹੈ ਸਾਰਾ।
ਅੱਛਾ।
ਡਾਊਨਲੋਡ ਕਰ ਲਿਆ।
ਹਾਂ
ਉਹਦੇ ਇਧਰਲੇ ਪਾਸੇ ਆ ਦੇਖ ਲਿਖਿਆ ਵਾ ਸਾਈਨ ਇਨ ਕਰੋ। ਆਹ ਲੈ ਕਰਤਾ ਆਪਾਂ।
ਹਾਂ।
ਆ ਲੈ ਨਾਲ ਲਿਖਿਆ ਆ ਨਾਮ ਭਰੋ। ਆ ਲੈ ਮੈਂ ਆਪਣਾ ਨਾਮ ਭਰਤਾ।
ਅੱਛਾ, ਵੀ ਮਤਲਬ ਆਪਣਾ ਨਾਮ ਭਰ ਦੋ, ਹੈ ਨਾ? ਵੀ ਪੂਰਾ ਨਾਮ ਭਰ ਦੋ।
ਆ ਲੈ ਤੇਰੇ ਪੂਰਾ ਨਾਮ ਭਰੋ। ਆ ਉਰੇ ਨੰਬਰ ਭਰਤਾ ਆਪਣਾ।
ਹਾਂ, ਫੋਨ ਨੰਬਰ।
ਆ ਉਰੇ ਆਪਾਂ ਪਾਸਵਰਡ ਭਰ ਦਿੰਨੇ ਆ, ਆਪਣਾ ਪਿੰਡ ਦਾ ਨਾਮ ਹੀ ਭਰ ਦਿੰਨੇ ਆ।
ਮਤਲਬ ਸੌਖਾ ਜਿਹਾ ਰੱਖ ਲਈ ਵੀ ਯਾਦ ਰਹਿ ਜਾਵੇ ਆਪਣੇ, ਵੀ ਬਾਅਦ ਤੋਂ ਮੁਸ਼ਕਲ ਨਾ ਹੋਵੇ ਆਪਾਂ ਨੂੰ।
ਆ ਹਾਂ ਹਾਂ ਹਾਂ। ਆ ਜ਼ਿਲ੍ਹੇ ਦਾ ਨਾਮ ਆ ਗਿਆ, ਆਪਾਂ ਨੇ ਆਪਣਾ ਜ਼ਿਲ੍ਹਾ ਭਰਤਾ।
ਹਾਂ।
ਆ ਬਲਾਕ ਨਿਕਲ ਆਇਆ ਆਪਣੇ ਜ਼ਿਲ੍ਹੇ ਦੇ।
ਆ ਲੈ,
ਆ ਪਿੰਡ ਦਾ ਨਾਮ ਭਰਤਾ। ਲੈ
ਇਹ ਤਾਂ ਇਹ ਤਾਂ ਸੌਖਾ ਹੈ ਨਾ, ਇਹ ਤਾਂ ਜਮਾਂ ਹੀ ਸੌਖਾ ਹੋ ਗਿਆ।
ਆ ਲੈ ਆਪਾਂ ਪਿੰਡ ਦਾ ਨਾਮ ਭਰਤਾ।
ਆ,
ਆ ਕਰਤੀ ਲੋਕੇਸ਼ਨ ਔਨ।
ਅੱਛਾ, ਲੋਕੇਸ਼ਨ we on ਕਰਨੀ ਪੈਣੀ।
ਆ ਲੋਕੇਸ਼ਨ ਆਪਣੇ ਆਪੇ ਚੱਕ ਲੈਣੀ ਇਹਨੇ।
ਅੱਛਾ ਅੱਛਾ, ਆਟੋਮੈਟਿਕ ਹੈ ਮਤਲਬ ਸਾਰਾ, ਵੀ ਮਤਲਬ ਕੋਈ ਔਖਾ ਕੰਮ ਨਹੀਂ, ਕੋਈ ਵੀ ਕਰ ਸਕਦਾ ਇਹ।
ਹਾਂ, ਆ ਦੇ ਆ ਦੇਖੋ ਜੀ, ਪਿੰਡ ਦੀ ਲੋਕੇਸ਼ਨ ਚੱਕ ਲਈ, ਨਾਲ ਲੱਗਦੀ ਜਮ੍ਹਾਂ ਕਰੋ ਤੇ ਲਓ ਜੀ ਸਾਡਾ ਖਾਤਾ ਬਣ ਗਿਆ।
ਹਾਂ, ਲੈ, ਇਹ ਤਾਂ ਬੜਾ ਸੌਖਾ ਹੋਇਆ।
ਬਸ
ਚੱਲ ਫਿਰ ਮੈਂ ਜਾ ਕੇ ਕਰਦਾ ਲੋਗਿਨ।
ਕਰ ਲੈ,
ਚੱਲ ਚੰਗਾ ਫਿਰ, ਓਕੇ ਓਕੇ, ਮਿਲਦੇ ਬਾਈ।
ਮੈਂ ਵੀ ਚੱਲਦਾ।
ਚੰਗਾ ਜੀ।